ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਮੈਂ ਤੁਹਾਡਾ ਆਪਣਾ ਦੇਵ ਹਰੀਨੌ। ਅੱਜ ਦੀ ਵੀਡੀਓ ਦੋਸਤੋ ਆਪਾਂ ਪਿੰਡ ਹਰੀਨੌ ਤੇ ਜ਼ਿਲ੍ਹਾ ਫਰੀਦਕੋਟ ਵਿੱਚ ਬਣਾਉਣ ਜਾ ਰਹੇ ਹਾਂ ਤੇ ਬਾਈ ਕੋਲੇ ਤਿੰਨ ਨਗ ਬਾਈ ਨੇ ਸੇਲ ਕਰਨੇ ਆ ਤੇ ਇੱਕ ਬੱਕਰਾ ਤੇ ਦੋ ਬੀਟਲ ਪੱਠਾਂ ਬਹੁਤ ਵਧੀਆ ਚੰਗੀ ਕੁਆਲਿਟੀ ਦੀਆਂ ਤੇ ਆਪਾਂ ਤੁਹਾਨੂੰ ਨਿਗਾਹ ਮਰਾਵਾਂਗੇ ਤੇ ਚੈੱਕ ਪਾਤੋ ਦੀ ਕਰਨੀ ਆ। ਤੇ ਚਲਦੀ ਚਲਦੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰ ਦਿਓ ਤੇ ਆ ਜਾਓ। ਆਹ ਸਾਹਮਣੇ ਤੁਹਾਨੂੰ ਪੱਠ ਨਜ਼ਰ ਆ ਰਹੀ ਆ, ਚਿੱਟੀ ਅੱਖ ਦੋਸਤੋ। ਕੰਨਾਂ ਦੀ ਵੇਲ ਚੈੱਕ ਕਰ ਲਓ, ਕੰਨਾਂ ਦੀ ਵੇਲ ਚੈੱਕ ਕਰ ਲਓ ਤੁਹਾਨੂੰ ਬਿਲਕੁਲ ਸਾਫ ਸੁਥਰੀ। ਦੋ ਦੰਦ ਹੈਗੇ ਬਾਈ ਜੀ ਆ?
ਹਾਂ, ਹੁਣੇ ਚੱਕੇ ਬਾਈ।
ਦੋ ਦੰਦ ਨੇ ਚੱਕ ਲਿਆ ਤੇ ਬਹੁਤ ਵਧੀਆ ਚੰਗੀ ਕੁਆਲਿਟੀ ਦੇ ਨਗ ਹੈ ਦੋਸਤੋ।
ਸਿੰਘ ਸੁੰਗ
ਸਿੰਗਾਂ ਸੁੰਗਾਂ ਦੀ ਕੁਆਲਿਟੀ ਚੈੱਕ ਕਰ ਲਓ, ਚਾਰੇ ਪੱਖੋਂ ਓਕੇ। ਤੇ ਆਜੋ ਅੱਗੇ ਨਿਗਾਹ ਮਰਾਉਂਦੇ ਤੁਹਾਨੂੰ। ਆਹ ਸਾਹਮਣੇ ਤੁਹਾਨੂੰ ਬੱਕਰਾ ਨਜ਼ਰ ਆ ਰਿਹਾ, ਚਿੱਟੀ ਅੱਖ, ਸਿੰਗੀ ਚੈੱਕ ਕਰ ਲਓ, ਕੰਨਾਂ ਦੀ ਕੁਆਲਿਟੀ ਤੇ ਚਿਹਰਾ ਬੱਕਰਾ ਦੋਸਤੋ। ਤੇ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰਨਾ ਨਾ ਭੁੱਲਿਆ ਕਰੋ ਤੇ ਅੱਗੇ ਵੀ ਖਰੀਦਦਾਰ ਵੀਰਾਂ ਤੱਕ ਵੀਡੀਓ ਪਹੁੰਚੇ ਤੇ ਵੀਡੀਓ ਤੋਂ ਲਾਭ ਲੈ ਸਕਣ। ਤੇ ਇਸ ਤਰ੍ਹਾਂ ਆਹ ਸਾਹਮਣੇ ਤੁਹਾਨੂੰ ਪੱਠ ਨਜ਼ਰ ਆ ਗਈ। ਤੇ ਆਹ ਬਾਈ ਕਿੰਨੇ ਮਹੀਨਿਆਂ ਦੀ ਹੈ ਜੀ?
ਇਹ ਤਿੰਨ ਮਹੀਨੇ ਦੀ ਬਈ।
ਤਿੰਨ ਮਹੀਨੇ, ਤਿੰਨ ਮਹੀਨਿਆਂ ਦੀ ਪੱਠ ਆ ਦੋਸਤੋ, ਚਿੱਟੀ ਅੱਖ ਆ, ਕੰਨਾਂ ਦੀ ਕੁਆਲਿਟੀ ਚੈੱਕ ਕਰ ਲਓ ਤੁਸੀਂ, ਕੱਦ ਕਾਠ ਬਹੁਤ ਆ। ਤੇ ਬਾਈ ਦਾ ਮੋਬਾਈਲ ਨੰਬਰ ਆਪਾਂ ਚੱਲਦੀ ਵੀਡੀਓ 'ਚ ਪਾਵਾਂਗੇ ਤੇ ਬਾਈ ਉੱਤੇ ਮੋਬਾਈਲ ਨੰਬਰ ਤੇ ਕਰੋ ਲਾਜ਼ਮੀ ਗੱਲਬਾਤ। ਪਿੰਡ ਹਰੀਨੌ ਆ ਦੋਸਤੋ ਤੇ ਜ਼ਿਲ੍ਹਾ ਫਰੀਦਕੋਟ ਆ। ਤੇ ਬਾਈ ਜੀ ਰੇਟ ਫਿਰ ਫੋਨ ਤੇ?
ਰੇਟ ਫੋਨ ਤੇ ਕਰ ਲਾਂਗੇ।
ਰੇਟ ਬਾਈ ਜੀ ਫੋਨ ਤੇ ਹੋਊਗਾ ਤੇ ਵੀਡੀਓ ਨੂੰ ਸ਼ੇਅਰ ਤੇ ਲਾਈਕ ਲਾਜ਼ਮੀ ਕਰ ਦਿਓ। ਤੇ ਮਿਲਦੇ ਹਾਂ ਦੋਸਤੋ ਇਸ ਤਰ੍ਹਾਂ ਅਗਲੀ ਵੀਡੀਓ ਦੇ ਨਾਲ, ਬਣੇ ਰਹੋ ਵੀਡੀਓ ਦੇ ਐਂਡ ਤੱਕ।